ਕਿਵੇਂ ਆ ਬਾਈ?
ਉਹ ਵਧੀਆ।
ਯਾਰ ਬਾਈ, ਮੋਟਰ ਹੀ ਛਡਾ ਦੇ ਅੱਜ ਯਾਰ।
ਉਹ ਯਾਰ, ਪਾਣੀ ਤਾਂ ਮੇਰੇ ਵੀ ਥੋੜਾ ਹੀ ਆ, ਪਦਾਨ ਪਾਉਣੀ ਆ ਮੈਂ ਵੀ।
ਯਾਰ ਮੇਰੇ ਨਾਲ ਵਾਹਣ ਚ ਜਮਾਂ ਤੇੜਾਂ ਪਈਆਂ ਪਈਆਂ, ਸੁੱਕਿਆ ਪਿਆ। ਤੂੰ ਐਂ ਕਰ, ਅੱਜ ਮੋਟਰ ਮੈਨੂੰ ਛਡਾ ਦੇ, ਕੱਲ ਨੂੰ ਮੇਰੀ ਮੋਟਰ ਤੂੰ ਛੱਡ ਲਈ।
ਹੂੰ।
ਉਹਦਾ ਥੋੜਾ ਜਿਹਾ ਪਾਣੀ ਘੱਟ ਆ, ਤੇਰਾ ਡੰਗਾ ਲੈ ਜਾਊਗਾ।
ਚੱਲ ਫਿਰ ਐਂ ਕਰ ਲੈਨੇ ਆ, ਹੋਰ ਕੀ ਆ, ਛੱਡ ਲਾ ਫਿਰ।
ਠੀਕ ਆ ਬਾਈ।
ਤੂੰ ਯਾਰ ਗੁੱਸਾ ਨਾ ਕਰੀ, ਦੇਣਾ ਲੈਣਾ ਨਾ ਤੇਰਾ ਮਾੜਾ ਹੀ ਆ, ਤੇ ਇਹ ਨਾ ਹੋਵੇ ਤੂੰ ਛਡਾਵੇਂ ਨਾ ਤੇ ਮੈਂ ਪਦਾਨ ਪਾਉਣੀ ਆ, ਮੈਂ ਬੰਦਾ ਕਰਿਆ ਵਾ, ਕਿਤੇ ਮੈਨੂੰ ਵਾਂਝਾ ਰੱਖ ਦੇ।
ਯਾਰ ਜਵਾਨ ਆ ਬਾਈ ਜੱਟ ਦੀ ਯਾਰ, ਬੇਫਿਕਰ ਹੋ ਜਾ ਤੂੰ।
ਠੀਕ ਆ। ਪਾਣੀ ਤਾਂ ਆਇਆ ਹੀ ਨਹੀਂ ਯਾਰ ਅਜੇ, ਫੋਨ ਲਾ ਕੇ ਪੁੱਛਦਾ। ਹੈਲੋ ਧੀਰੇ।
ਹਾਂ ਬਾਈ।
ਯਾਰ ਪਾਣੀ ਤਾਂ ਆਇਆ ਹੀ ਨਹੀਂ।
ਯਾਰ ਮੈਂ ਤਾਂ ਮੋਟਰ ਛੱਡੀ ਨੂੰ ਦੋ ਘੰਟੇ ਹੋ ਗਏ, ਆਜੂ ਹੌਲੀ ਹੌਲੀ, ਕੋਈ ਨਹੀਂ।
ਠੀਕ ਆ। ਬੰਦਾ ਯਾਰ ਜਵਾਨ ਦਾ ਕੱਚਾ ਹੀ ਆ, ਕਿਤੇ ਉਹੀ ਕੰਮ ਨਾ ਹੋ ਜੇ, ਜਾ ਕੇ ਵੇਖ ਕੇ ਆਉਣਾ ਮੈਂ। ਸ਼ਾਬਾਸ਼ ਏ ਤੇਰੇ, ਮੋਟਰ ਤਾਂ ਯਾਰ ਬੰਦ ਪਈ ਆ, ਤੂੰ ਮੈਨੂੰ ਪਾਗਲ ਬਣਾਈ ਜਾਂਦਾ।
ਓਏ ਬੰਦ ਕਾਹਨੂੰ ਪਈ ਆ, ਚੱਲੀ ਜਾਂਦੀ, ਆ ਜਾ ਵਿਖਾਵਾਂ।
ਆਹ ਤਾਂ ਬੰਦ ਪਈ, ਕਿੱਥੇ ਆ?
ਉਹ ਮੈਂ ਤਾਂ ਕਦੋਂ ਦਾ ਰਾਖੀ ਬੈਠਾ ਪਾਣੀ ਨਾ ਟੁੱਟ ਜੇ। ਆਹ ਵੇਖ। ਉਹ ਭਰਾਵਾ, ਮੇਰਾ ਤਾਂ ਆਪ ਵੱਡਾ ਬੋਰ ਪਾਟਿਆ ਵਾ, ਮੈਂ ਤਾਂ ਇਹਦੇ ਨਾਲ ਡੰਗਾ ਲਾਉਣਾ, ਮੈਂ ਤੈਨੂੰ ਕਿੱਥੋਂ ਰੋੜੂ ਵਾਲਾ ਮੋਗਾ ਖੋਲ ਦਿਆਂ।
ਭਰਾਵਾ ਇਹਨੂੰ ਵੀ ਬੰਦ ਕਰ ਲਾ, ਰੱਜੇ ਤੇ ਆਏ ਤੇਰੀ ਵੀੜੀ ਤੋਂ।